ਸਤਿ ਸ਼੍ਰੀ ਅਕਾਲ ਜੀ। ਲੇਖ ਵੀਡੀਓ ਵਿੱਚ ਜਦੋਂ ਸੰਦੀਪ ਗੁਰਮੇਹਰ ਨੂੰ ਦਵਾਈ ਦਵਾਉਣ ਲਈ ਸੋਨੂੰ ਨੂੰ ਕਹਿੰਦੀ ਹੈ ਤਾਂ ਸੋਨੂੰ ਮੰਨ ਜਾਂਦਾ ਹੈ ਤੇ ਫਿਰ ਜੀਤਾ ਸੋਨੂੰ ਨੂੰ ਮਨਾ ਕਰ ਦਿੰਦੀ ਆ ਕਿ ਕੁੜੀ ਬਿਲਕੁਲ ਠੀਕ ਆ, ਸੰਦੀਪ ਨੂੰ ਤਾਂ ਘੁੰਮਣ ਦੀ ਪਈ ਆ। ਪਰ ਸੋਨੂੰ ਤਾਂ ਆਪਣੀ ਭੈਣ ਸੰਦੀਪ ਦੀ ਹਰ ਗੱਲ ਮੰਨਣ ਲਈ ਤਿਆਰ ਹੋ ਜਾਂਦਾ ਹੈ, ਪਰ ਜੀਤਾ ਉਸ ਦੀ ਪੇਸ਼ ਨਹੀਂ ਜਾਣ ਦਿੰਦੀ। ਫਿਰ ਜਦੋਂ ਮੰਨੂ ਸੋਨੂੰ ਨਹੀਂ ਜਾਂਦਾ ਨਾਲ ਤਾਂ ਸੰਦੀਪ ਇਕੱਲੀ ਹੀ ਚਲੀ ਜਾਂਦੀ ਆ ਬੱਚੀ ਦੀ ਦਵਾਈ ਲੈਣ ਤੇ ਡਾਕਟਰ ਕਹਿੰਦਾ ਆ ਕਿ ਬੱਚੀ ਦੇ ਤਾਂ ਟੈਸਟ ਕਰਵਾਉਣੇ ਪੈਣੇ ਆ। ਫਿਰ ਸੰਦੀਪ ਕਹਿੰਦੀ ਆ ਕਿ ਤੁਸੀਂ ਟੈਸਟ ਕਰਵਾ ਕਰਾ ਦਿਓ। ਉਹ ਆਪਣੀ ਇੱਕ ਕੰਨ ਦੀ ਬਾਲੀ ਵੇਚ ਕੇ ਆਪਣੀ ਬੱਚੀ ਦੇ ਟੈਸਟ ਕਰਵਾ ਲੈਂਦੀ ਆ ਤੇ ਘਰ ਕਿਸੇ ਨੂੰ ਵੀ ਨਹੀਂ ਦੱਸਦੀ, ਕਿਉਂਕਿ ਬੱਚੀ ਦੀ ਹਾਲਤ ਠੀਕ ਨਹੀਂ ਹੁੰਦੀ। ਮਾਂ ਨੂੰ ਤਾਂ ਬੱਚਿਆਂ ਤੋਂ ਕੁਝ ਹੋਰ ਪਿਆਰਾ ਨਹੀਂ ਹੁੰਦਾ। ਫਿਰ ਉੱਧਰ ਜਦੋਂ ਕਮਲ ਆਪਣੀ ਘਰਵਾਲੀ ਨੂੰ ਉਠਾਉਂਦਾ ਆ ਤਾਂ ਕਿ ਟਾਈਮ ਦੇਖ ਲੈ ਕਿੰਨਾ ਹੋ ਗਿਆ, ਮੁੰਡੇ ਨੂੰ ਸਕੂਲ ਭੇਜਣਾ ਆ, ਤੇ ਉਸ ਉਸ ਦੀ ਘਰਵਾਲੀ ਕਹਿੰਦੀ ਆ ਕਿ ਮੈਂ ਤਾਂ ਸਾਰਾ ਕੁਝ ਚੰਡੀਗੜ੍ਹ ਜਾ ਕੇ ਹੀ ਕਰਨਾ ਆ, ਮੈਂ ਕੋਈ ਕੰਮ ਨਹੀਂ ਕਰਨਾ। ਫਿਰ ਕਮਲ ਤੇ ਉਸਦੀ ਮੰਮੀ ਕਿਸੇ ਕੰਮ ਚਲੇ ਜਾਂਦੇ ਆ ਤੇ ਜਦੋਂ ਵਾਪਸ ਘਰ ਆਉਂਦੇ ਹਨ ਤਾਂ ਪਿੰਕੀ ਚਾਹ ਪੀਣ ਲੱਗਦੀ ਆ ਤੇ ਕਮਲ ਤੇ ਉਸਦੀ ਮੰਮੀ ਆ ਜਾਂਦੇ ਆ ਤੇ ਜਦੋਂ ਉਹ ਕਹਿੰਦੇ ਆ ਕਿ ਅਸੀਂ ਥੱਕ ਕੇ ਆਏ ਆ, ਸਾਨੂੰ ਵੀ ਚਾਹ ਬਣਾ ਕੇ ਦੇ, ਪਿੰਕੀ ਸਾਫ਼ ਮਨਾ ਕਰ ਦਿੰਦੀ ਆ, ਮੈਂ ਨਹੀਂ ਬਣਾਉਣੀ। ਤੇ ਕਮਲ ਤੇ ਮੰਮੀ ਬਹੁਤ ਹੈਰਾਨ ਹੁੰਦੇ ਆ ਕਿ ਹੁਣ ਸਾਨੂੰ ਮੂੰਹ ਤੇ ਹੀ ਜਵਾਬ ਦੇਣ ਲੱਗ ਗਈ। ਫਿਰ ਕਮਲ ਨੂੰ ਬਹੁਤ ਗੁੱਸਾ ਆਉਂਦਾ ਆ ਤੇ ਕਮਲ ਗੁੱਸੇ ਵਿੱਚ ਆ ਕੇ ਪਿੰਕੀ ਦੇ ਮੰਮੀ ਡੈਡੀ ਨੂੰ ਫੋਨ ਕਰ ਦਿੰਦਾ ਆ ਤੇ ਆਪਣੀ ਚਾਚੀ ਜੋ ਵਿਚੋਲਣ ਆ ਉਸ ਨੂੰ ਬੁਲਾਉਂਦਾ ਹੈ ਤੇ ਕਹਿੰਦਾ ਹੈ ਕਿ ਮੈਂ ਹੁਣ ਪਿੰਕੀ ਨਾਲ ਨਹੀਂ ਰਹਿਣਾ, ਮੈਨੂੰ ਇਹਦੇ ਨਾਲੋਂ ਤਲਾਕ ਚਾਹੀਦਾ ਹੈ। ਫਿਰ ਸਾਰੇ ਘਰ ਦੇ ਬਹੁਤ ਹੈਰਾਨ ਹੁੰਦੇ ਆ। ਹੁਣ ਅੱਗੇ ਕਮਲ ਦਾ ਕੀ ਫੈਸਲਾ ਹੋਊਗਾ, ਸਾਰਾ ਟੱਬਰ ਸਹਿਮਤ ਹੋਵੇਗਾ ਜਾਂ ਨਹੀਂ? ਅੱਗੇ ਜਾਣਕਾਰੀ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।